ਧੰਨਵਾਦ ਜਿਹੜੇ ਚੈਨਲ ਤੇ ਤੁਸੀਂ ਸਾਡੇ ਨਾਲ ਸਹਿਯੋਗ ਦੇ ਰਹੇ ਹੋ ਕਿ ਅੱਜ ਦੀ ਜਿਹੜੀ ਤੁਹਾਡੀ ਮੀਟਿੰਗ ਹੋਈ ਆ ਇਹ ਕਿਹੜੇ ਵਿਸ਼ੇ ਤੇ ਵਾਇਸਰ ਜੀ ਕਾਲਸਾ ਵਾਇਸਰ ਜੀ ਦੀ ਫਾਟੇ ਸਿਸ਼ਲੇ ਦਿਨੇ ਸ਼ਰੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਵਿਦਕਟੋ ਕਮੇਟੀ ਵੱਲੋਂ ਤਿੰਨੇ ਤਖਤ ਸਹਿਬਾਨਾਂ ਦੇ ਵਫੇਦਾਰਾਂ ਨੂੰ ਜਲੀਲ ਕਰਕੇ ਔਰ ਉਹਨਾਂ ਨੂੰ ਬੜੀ ਨਰਾਦਰੀ ਦੇ ਨਾਲ ਸੇਵਾ ਮੁਕਤ ਕਰ ਦਿੱਤਾ ਗਿਆ ਸਾਡੀਆਂ ਪਾਕਿਸਤਾਨ ਦੇ ਸੰਸਭਾਣਾਂ ਦੀਆਂ ਪਦਵੀਆਂ ਜਿੱਥੇ ਤਖਤ ਸਾਡੇ ਸੁਪਰੀਮ ਹੈ ਉੱਥੇ ਪਾਕਿਸਤਾਨ ਦੇ ਜਥੇਦਾਰ ਵੀ ਧਾਰਮਿਕ ਹਸਤੀਆਂ ਦੇ ਤੌਰ ਤੇ ਸਾਡੇ ਸੁਪਰੀਮ ਨੇ ਪਾਕਿਸਤਾਨ ਦੇ ਸੰਸਭਾਣਾਂ ਨੂੰ ਜਿਸ ਤੰਗ ਨਾਲ ਜਲੀਲ ਕੀਤਾ ਗਿਆ, અપਮਾਨ ਕੀਤਾ ਗਿਆ ਉਹਨਾਂ ਦਾ ਉਹਦੇ ਨਾਲ ਹਰ ਸਿੱਖ ਦਾ ਹਰ ਦਾ ਦੁੱਖ ਕੀ ਹੋਇਆ ਜਿਸ ਲਈ ਸੰਤ ਸਮਾਜ ਨਿਹੰਗ ਸਿੰਘ ਜਥੇਬੰਦੀਆਂ ਦਮਦਮਾ ਟਕਸਾਲ ਵੱਲੋਂ 14 ਮਾਰਚ ਨੂੰ ਸ੍ਰੀ ਰੰਧਾਪੁਰ ਸਾਹਿਬ ਪੰਥਕਾ ਇਕੱਠ ਕੀਤਾ ਗਿਆ ਸੀ ਜਿਸ ਵਿੱਚ ਫੈਸਲਾ ਲਿਆ ਗਿਆ ਸੀ ਕਿ ਤਿੰਨੇ ਤਖਤਾਂ ਦੇ ਅਥੇਦਾਰ ਸਹਿਬਾਨਾਂ ਨੂੰ ਬਹਾਲ ਕਰੋ ਜਿਹੜੀਆਂ ਨੁਕਤੀਆਂ ਕੀਤੀਆਂ ਉਹਨਾਂ ਨੂੰ ਰੱਦ ਕਰੋ ਮਰਨਾ 28 ਮਾਰਚ ਨੂੰ ਜਿਸ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਗਲਾਸ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਦਿੱਤੀ ਧਰਤੀ ਤੇ ਸਰਦਾਰ ਤੇਜਾ ਸਿੰਘ ਸਮੁੰਦਰੀ ਖਾਲ ਉੱਥੇ ਅਸੀਂ ਰੋਸ ਧਰਨਾ ਦੇ ਆਏ ਹਾਂ ਅਰੇ ਤਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਆਪਣਾ ਫੈਸਲਾ ਵਾਪਸ ਨਹੀਂ ਲਿਆ ਜੋ ਅਪੀਲ ਕੀਤੀ ਗਈ ਸੀ ਉਸ ਨਰਮਦੇਵਿਤ ਪੰਜਾਬ ਪਰ ਦੇ ਵਿੱਚ ਪੂਰੀਆਂ ਤਿਆਰੀਆਂ ਚੱਲ ਰਹੀਆਂ ਹਨ ਔਰ ਸੰਗਤਾਂ ਦੇ ਥਾਂ-ਥਾਂ ਤੋਂ ਸੁਨੇਹੇ ਆ ਰਹੇ ਹਨ ਔਰ ਸੰਗਤਾਂ ਆਉਣ ਵਾਸਤੇ ਪੂਰੀ ਤਿਆਰੀ ਕਰ ਰਹੀਆਂ ਉਹਦੇ ਲਈ ਅੱਜ ਅਸੀਂ ਦੁਆਬੇ ਦੇ ਵਿੱਚ ਰੋਦਮਦਵੀਂ ਟਕਸਾਲ ਦਾ ਇਹ ਸਥਾਨ ਗੁਰਦੁਆਰਾ ਬਾਬੇ ਸ਼ਿਦਾਸਬ ਮਸਤਪੁਰਾ ਇੱਥੇ ਵੀ ਅੱਜ ਅਸੀਂ ਵਾਕ ਸੰਤਮਾਹ ਮਹਾਂਪੁਰਖਾਂ ਦੀ ਬਖਵਾ ਕ ਜਿੰਨੇ ਵੀ ਆਗੂ ਹੈ ਉਹਨਾਂ ਦੀ ਮੀਟਿੰਗ ਸੱਦੀ ਸੀ ਉਹਨਾਂ ਦੇ ਵਿੱਚ ਬੈਠ ਕੇ ਸੰਗਤ ਲਿਆਉਣ ਲਈ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਸੰਗਤ ਨੂੰ ਕਿਵੇਂ ਉੱਥੇ ਪਹੁੰਚਾਉਣਾ ਕਿਵੇਂ ਸੰਗਤਾਂ ਨੂੰ ਲੈ ਕੇ ਆਉਣਾ ਮੇਰੀ ਅਪੀਲ ਹੈ ਸਤਿ ਸ੍ਰੀ ਅਕਾਲ ਸੰਗਤਾਂ ਨੂੰ ਕਿ 11 ਵਜੇ 28 ਤਾਰੀਖ ਨੂੰ ਹਮਾਕੇ ਸੰਗਤਾਂ ਉੱਥੇ ਪਹੁੰਚਣ ਤਾਂ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਮੈਂਬਰ ਹੈ ਉਹਨਾਂ ਨੂੰ ਇਹ ਅਪੀਲ ਕਰੀਏ ਕਿ ਤੁਸੀਂ ਸਿੱਖਾਂ ਦੀ ਇਸ ਧਾਰਮਿਕ ਸੰਸਥਾ ਦੇ ਨੁਮਾਇੰਦੇ ਹੋ ਔਰ ਇਸ ਸਮੇ ਇਹ ਬਹੁਤ ਵੱਡਾ ਜੋ ਸਿੰਘ ਸਹਿਬਾਨਾਂ ਦੀਆਂ ਪਦਵੀਆਂ ਉਹਨਾਂ ਦਾ અપਮਾਨ ਹੋਇਆ ਤਖਤਾਂ ਦਾ ਵੀ ਸਨਮਾਨ ਨੂੰ ਵੱਡੀ ਥੇਸ ਲੱਗੀ ਆ ਤਖਤਾਂ ਦੀ ਮਾਨ ਮਰਿਆਦਾ ਦੀ ਵੀ ਉਲੰਘਣਾ ਹੋਈ ਹੈ ਇਸ ਕਰਕੇ ਉਸ ਫੈਸਲੇ ਨੂੰ ਸਾਰਾ ਇਜਲਾਸ ਜੋ ਐਗਜ਼ੈਕਟਿਵ ਦਾ ਫੈਸਲਾ ਉਸ ਨੂੰ ਰੱਦ ਕਰਕੇ ਇਹਨਾਂ ਤਿੰਨ ਸਿੰਘ ਸਹਿਬਾਨਾਂ ਨੂੰ ਦੁਬਾਰਾ ਬਹਾਲ ਕੀਤਾ ਜਾਏ ਸਾਡਾ ਇਹ ਮੁੱਖ ਪ੍ਰੋਗਰਾਮ ਹੈ ਮੁੱਖ ਡੰਡਾ ਅਸੀਂ ਰੱਖਿਆ ਦੂਸਰਾ ਅਸੀਂ ਇਹ ਅਪੀਲ ਕੀਤੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੰਘ ਸਹਿਬਾਨਾਂ ਦੀ ਨਿਯੁਕਤੀ ਅਤੇ ਵਿਦੈਗੀ ਉਸ ਲਈ ਇੱਕ ਵਿਧਾਨ ਬਣਾਇਆ ਜਾਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਇਸ ਸਤਕਾਰਯੋਗ ਪਦਵੀ ਜਾਂ ਹਸਤੀ ਦਾ ਕੋਈ ਨਰਾਦਰ ਨਾ ਹੋ ਸਕੇ ਇਹਦਾ ਜਿਹੜਾ ਤੁਸੀਂ ਵਿਧਾਨ ਦੀ ਗੱਲ ਕੀਤੀ ਆ ਉਹ ਕਹਿੰਦੇ ਸ਼੍ਰੋਮਣੀ ਕਮੇਟੀ ਦੇ ਅੰਦਰ ਆ ਇਹ ਜਿਥੇ ਦਾਇਰ ਤੇ ਜਿਹੜੇ ਸਾਡੇ ਲਾ ਸਕਦੇ ਨੇ ਕਰਦੇ ਹਾਂ ਤੁਹਾਡੀਆਂ ਜਿੱਥੇ ਬੰਦੀਆਂ ਬਹੁਤੀਆਂ ਕਹੀਆਂ ਜੇ ਇਹ ਸਰਬੱਤ ਖਾਲਸਾ ਜਿਹੜਾ ਆ ਉਹ ਇਹਨਾਂ ਦੀ ਅਪੁਆਇੰਟਮੈਂਟ ਕਰੇ ਔਰ ਇਹਨਾਂ ਦੀ ਨਿਯੁਕਤੀ ਕਰੇ ਉਹਨਾਂ ਨੂੰ ਵਾਰਕ ਕਰੇ ਜਾਣ ਸਰ ਹਾਂਜੀ ਮੈਂ ਬੇਨਤੀ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਗੁਰਦੁਆਮੰਦ ਦਾ ਪ੍ਰਬੰਧ ਕਰਦੀ ਹੈ ਗੁਰਸਥਾਨਾਂ ਦਾ ਪ੍ਰਬੰਧ ਕਰਦੀ ਹੈ ਜਿਹੜੇ ਮੁਲਾਜ਼ਮ ਰੱਖੇ ਜਾਂਦੇ ਆ ਉਹਨਾਂ ਨੂੰ ਲਾਉਣਾ ਜਾਂ ਜੇਕਰ ਕੋਈ ਉਹ ਕਾਨੂੰਨੀ ਉਲੰਘਣਾ ਕਰਦੇ ਆ ਉਹਨਾਂ ਨੂੰ ਨੋਟਿਸ ਦੇ ਕੇ ਉਹਨਾਂ ਨੂੰ ਸੇਵਾ ਮੁਕਤ ਕਰ ਸਕਦੇ ਆ ਪਰ ਤਖਤਾਂ ਦੀਆਂ ਪਦਵੀਆਂ ਸੁਪਰੀਮ ਹੈ ਤੁਸੀਂ ਦੇਖੋ ਸ਼੍ਰੋਮਣੀ ਕਮੇਟੀ ਹੀ ਉਹਨਾਂ ਨੂੰ ਨਿਯੁਕਤ ਕਰਦੀ ਹੈ ਸਾਰਿਆਂ ਦੀ ਰਾਇ ਨਾਲ ਜਦੋਂ ਉਹਨਾਂ ਨੂੰ ਕਿਸੇ ਤਖਤ ਦੀ ਸੇਵਾ ਤੇ ਸੁਭਾਇਮਾਨ ਕੀਤਾ ਜਾਂਦਾ ਨਾ ਸੰਸਦ ਦੀ ਉਸ ਸਮੇਂ ਸਾਰੀਆਂ ਸਿੱਖ ਸੰਪਰਦਾਵਾਂ ਸੰਤ ਸਮਾਜ ਨਿਹੰਗ ਸਿੰਘ ਅਤੇ ਬੰਦੀਆਂ ਸਿੰਘ ਸੁਭਾਵਾਂ ਉੱਥੇ ਪਹੁੰਚ ਕੇ ਉਹਨਾਂ ਨੂੰ ਸਿਰੋਪਾ ਬੰਦੀ। ਉਹਨਾਂ ਨੂੰ ਸਨਮਾਨਤ ਕਰਕੇ ਫਿਰ ਉਸ ਪਦਵੀ ਦੇ ਉੱਤੇ ਸੁਭਾਇਮਾਨ ਕੀਤਾ ਜਾਂਦਾ ਬਿਠਾਇਆ ਜਾਂਦਾ। ਪਰ ਇਸ ਵਾਰੀ ਇਸ ਤਰ੍ਹਾਂ ਨਹੀਂ ਕੀਤਾ ਗਿਆ ਜੇ ਸੰਗ ਸਹਿਬਾਨਾਂ ਨੂੰ ਤੁਸੀਂ ਲਾਉਣ ਵੇਲੇ ਇੰਨਾ ਸਨਮਾਨ ਦਿੰਦੇ ਹੋ ਤਾਂ ਸੰਗ ਸਹਿਬਾਨਾਂ ਨੂੰ ਸੇਵਾ ਮੁਕਤ ਕਰਨ ਵੇਲੇ ਵੀ ਉਹਨਾਂ ਦਾ ਸਨਮਾਨਪੂਰਵਕ ਵਿਦਾਇਗੀ ਹੋਣੀ ਚਾਹੀਦੀ ਹੈ ਉਹਨਾਂ ਨੂੰ ਇਸ ਤਰ੍ਹਾਂ ਤਾਂ ਕੋਈ ਦਫ਼ਤਰ ਦੇ ਵਿੱਚ ਆਮ ਦਫ਼ਤਰ ਦੇ ਵਿੱਚ ਕੋਈ ਕਰਮਚਾਰੀ ਕੋਈ ਪੀਣ ਵੀ ਲੱਗਾ ਹੋਇਆ ਕੋਈ ਚਪੜਾਸੀ ਵੀ ਲੱਗਾ ਹੋਇਆ ਛੋਟੀ ਤੋਂ ਛੋਟੀ ਪਦਵੀ ਤੇ ਉਸ ਨਾਲ ਵੀ ਇਹੋ ਜਿਹਾ ਪਤੀਰਾ ਨਹੀਂ ਕੀਤਾ ਜਾਂਦਾ ਤਖਤ ਸੁਪਰੀਮ ਹੈ ਤਖਤਾਂ ਦੀਆਂ ਹਰਮਖਸਤੀਆਂ ਸੁਪਰੀਮ ਹੈ ਇਸ ਕਰਕੇ ਤਖਤ ਸੇਬਾਨਾਂ ਦੇ ਸਤਕਾਰ ਦੀ پابੰਦ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੈ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਮੈਂ ਤਾਂ ਹਰ ਮੈਂਬਰ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਜੋ ਐਗਜ਼ੀਕਟਿਵ ਨੇ 9 ਮਾਰਚ ਨੂੰ ਫੈਸਲਾ ਕੀਤਾ ਉਸ ਨੂੰ ਤੁਰੰਤ ਰੱਦ ਕਰਾਓ ਤਾਂ ਕਿ ਤੁਸੀਂ ਆਪਣੇ ਫਰਜ਼ਾਂ ਦੀ ਪੂਰਤੀ ਕਰ ਸਕੋ ਹਰ ਮੈਂਬਰ ਦਾ ਫਰਜ਼ ਹੈ ਕਿ ਇਸ ਸਮੇਂ ਤੱਕ ਸਹਿਬਾਨਾਂ ਦੇ ਜਥੇਦਾਰ ਸਹਿਬਾਨਾਂ ਦੀ ਬਹਾਲੀ ਵਾਸਤੇ ਤਖਤਾਂ ਦੇ ਸਨਮਾਨ ਲਈ ਸਾਰੇ ਇੱਕ ਥਾਂ ਤੇ ਖੜੇ ਹੋਣ ਔਰ ਜੋ ਗਲਤ ਫੈਸਲਾ ਕੀਤਾ ਗਿਆ ਉਸ ਨੂੰ ਬਦਲਿਆ ਜਾਏ ਇਹ ਸੰਤ ਜੀ ਆਪਾਂ ਇਹ ਜਿੰਨੇ ਕਿ ਕਾਲ ਤੱਕ ਤੁਹਾਨੂੰ ਐਸੀ ਕੌਮ ਦੀ ਸ਼ਾਨ ਹੈ ਇਨਜੀ ਕੇ ਸੋਮਣੀ ਕਮੇਟੀ ਪੰਜਾਬ ਦੀ ਉਹ ਚੋਂ ਤੁਸੀਂ ਅੱਧੇ ਜਿਹੜੇ ਉਹਨਾਂ ਉਲਟੇ ਉਹਨਾਂ ਜਿਨ੍ਹਾਂ ਨੇ ਫੈਲਾ ਕੀਤਾ ਸਾਡੀ ਹਰਿਆਣਾ ਗੁਰੂ ਗੋਤਾਪੁਰਨ ਕਮੇਟੀ ਆ ਦਿੱਲੀ ਦੀ ਆ ਔਰ ਸਾਰੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਸੇਖ ਆ ਉਹਨਾਂ ਨੂੰ ਪੁੱਛਿਆ ਨਹੀਂ ਆ ਰਿਹਾ ਹਾਂ ਦੇਖੋ ਦਿੱਲੀ ਕਮੇਟੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਾਅਦ ਨਾ ਜੀ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਸਾਡੇ ਦਿੱਲੀ ਦੇ ਗੁਰਦੁਆਰਾਂ ਦਾ ਪ੍ਰਬੰਧ ਕਰਦੀ ਆ ਹੁਣ ਰਾਣਾ ਕਮੇਟੀ ਵੀ ਅਲੱਗ ਬਣ ਚੁੱਕੀ ਆ ਇਸ ਕਰਕੇ ਸਾਰੀਆਂ ਜਿੰਨੀਆਂ ਵੀ ਵੱਖ-ਵੱਖ ਗੁਰਦੁਆਰਾ ਸਥਾਨਾਂ ਦੀਆਂ ਪ੍ਰਬੰਧਕ ਕਮੇਟੀਆਂ ਇਸ ਤੋਂ ਇਲਾਵਾ ਜਥੇਬੰਦੀਆਂ ਸਿੱਖ ਸੰਪਰਦਾਵਾਂ ਸੰਤ ਸਮਾਜ ਐ ਨਿਹੰਗ ਸਿੰਘ ਜਥੇਬੰਦੀਆਂ ਸਿੰਘ ਸੁਭਾਵਾ ਸਾਰਿਆਂ ਦੀ رائے ਲੈਣੀ ਚਾਹੀਦੀ ਹੈ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਸਾਰਿਆਂ ਦੀ ਹਾਜ਼ਰੀ ਵਿੱਚ ਇਹ ਫੈਸਲੇ ਕਰਨੇ ਚਾਹੀਦੇ ਫਿਰ ਵੀ ਉਹ ਫੈਸਲੇ ਸਰਪ੍ਰਬੰਧ ਮੰਨੇ ਜਾਣਗੇ ਜੇ ਆਪਣੀ ਮਰਜ਼ੀ ਦੇ ਨਾਲ ਜਦੋਂ ਮਰਜ਼ੀ ਜਥੇਦਾਰ ਲਾਹਤਾ ਜਦੋਂ ਮਰਜ਼ੀ ਥੋਪਤਾ ਉਹ ਉਹਨਾਂ ਪਦਵੀਆਂ ਦਾ ਸਤਕਾਰ ਨਹੀਂ ਰਹੇਗਾ ਲੋਕਾਂ ਦੇ ਵਿੱਚ। ਬਾਬਾ ਜੀ ਜਿਹੜੀ ਉਹ ਕਮੇਟੀ ਨੇ ਉਹਨਾਂ ਨੂੰ ਜਨ ਲਾਇਆ ਜਾਂ ਜੇ ਨਵੇਂ ਲਾਏ ਉਹਨਾਂ ਨੇ ਉਹਨਾਂ ਤੇ ਮਰਿਆਜ ਲੰਗੀ ਆ। ਠੀਕ ਹੈ ਜੀ। ਉਹਨਾਂ ਨੂੰ ਕੀ ਅਧਿਕਾਰ ਹੈ ਜੇ ਇਹ ਕੰਮ ਕਰਦੇ। ਹਾਂ ਬਿਲਕੁਲ ਬਿਲਕੁਲ ਜਿਹੜੀ ਤੁਸੀਂ ਗੱਲ ਕਹੀ ਹੈ ਨਾ ਕਿ ਪਿਛਲੇ ਲੰਮੇ ਸੋ ਤੋਂ ਸਮੇ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੀ ਚੋਣ ਹੀ ਨਹੀਂ ਹੋਈ ਆ। ਇਸ ਕਰਕੇ ਐਗਜ਼ੈਕਟ ਐਗਜ਼ੈਕਟ ਬਣੂ ਇਹ ਗੱਲ ਦਾ ਖਿਆਲ ਰੱਖਣਾ ਚਾਹੀਦਾ। ਕਿ ਐਡਜੈਕਟਿਵ ਸਿੱਖ ਭਾਵਨਾਵਾਂ ਦੀ ਤਰਜਮਾਨੀ ਕਰਦੀ ਹੈ ਨਾ ਕਿ ਮਨਮਰਜ਼ੀ ਦੇ ਫੈਸਲੇ ਲਾਗੂ ਕਰਦੀ ਹੈ ਇਸੇ ਫੈਸਲੇ ਕਰਕੇ ਸੰਗਤਾਂ ਵਿੱਚ ਭਾਰੀ ਰੋਸ ਹੈ ਤੁਹਾਡੇ ਮਾਧਿਅਮ ਰਾਹੀਂ ਹਰ ਮੈਂਬਰ ਨੂੰ ਮੈਂ ਅਪੀਲ ਕਰਦਾ ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੈ ਅਕਸਰ ਸਹਿਬਾਨਾਂ ਦੇ ਸਤਕਾਰ ਲਈ ਖੜੇ ਹੋਣ ਸਿੰਘ ਸਹਿਬਾਨਾਂ ਦੀਆਂ ਸਤਕਾਰਤ ਪਦਵੀਆਂ ਲਈ ਖੜੇ ਹੋਣ ਔਰ ਗੁਰੂ ਸਾਹਿਬ ਦੀ ਭੈ ਭਾਵਨਾ ਵਿੱਚ ਰਹਿ ਕੇ ਸਿੱਖ ਸਹਿਬਾਨਾਂ ਦੇ ਸਤਿਕਾਰ ਲਈ ਹਾ ਦਾ ਨਾਰਾ ਮਾਰਨ ਇਹ ਮੇਰੀ ਅਪੀਲ ਆ ਸਾਰੇ ਠੀਕ ਹੈ ਜੀ ਬਹੁਤ ਬਹੁਤ ਮਿਹਰਬਾਨੀ ਧੰਨਵਾਦ ਆਪ ਜੀ ਦਾ ਜੀ ਜੋ ਕਿ ਤੁਸੀਂ ਇੱਕ ਇੱਕ ਫੋਟੋ ਆਪਾਂ ਫੋਟੋ ਆ ਜੀ ਬਾਬਾ ਜੀ ਸਿੱਖ ਸੰਗਤ ਨੂੰ ਇਹ ਦੱਸ ਦੋਗੇ 28 ਤਰੀਕ ਦਾ ਪ੍ਰੋਗਰਾਮ ਜੇ ਤੁਸੀਂ ਦਿੱਖਿਆ ਆ ਉਹਦਾ ਮੋਟਾ ਕੀ ਆ ਕਿ ਉਹ 28 ਤਰੀਕ ਦਾ ਇਹ ਬਜਟ ਪੇਸ਼ ਕਰ ਰਿਹਾ ਸੁੰਨੀ ਕਮੇਟੀ ਕਿਤੇ ਕੰਟਰਾਸਟ ਜਿਆਦਾ ਨਹੀਂ ਚੱਲ ਜੂਗਾ ਨਹੀਂ ਨਹੀਂ ਬੇਤੀਆ ਸਾਡਾ ਜਿਹੜਾ ਜਿਹੜਾ ਰੋਸ ਧਰਨਾ ਜਾਂ ਉਸੇ ਉੱਥੇ ਜਾ ਕੇ ਕੌਮ ਦੀਆਂ ਭਾਵਨਾਵਾਂ ਦਾ ਜਿਹੜਾ ਪ੍ਰਗਟਾਵਾ ਕਰਨਾ ਨਹੀਂ ਸਾਡਾ ਪੂਰਨ ਸ਼ਾਂਤਮਈ ਹੈ ਔਰ ਸਤਖੰਦ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੀ ਜ਼ਿੰਮਰਦਾਰੀ ਦਾ ਖਿਆਲ ਰੱਖਿਆ ਜਾਏਗਾ ਕੋਈ ਵੀ ਇਸ ਤਰ੍ਹਾਂ ਦੀ ਕਾਰਵਾਈ ਨੂੰ ਅਸੀਂ ਆਗਿਆ ਨਹੀਂ ਦੇਵਾਂਗੇ ਕਿ ਕੋਈ ਇੱਥੋਂ ਦੀ ਮਾਨ ਮਰਿਆ ਦਾ ਪੰਗ ਹੋਵੇ ਦੂਜੀ ਗੱਲ 28 ਮਾਰਚ ਵਾਲਾ ਜਿਹੜਾ ਰੋਸ ਧਰਨੇ ਦਾ ਪ੍ਰੋਗਰਾਮ ਹੈ ਪੰਜਾਬ ਦੇ ਕੋਨੇ-ਕੋਨੇ ਵਿੱਚੋਂ ਸਿੱਖ ਸੰਗਤਾਂ ਦੇ ਵਿੱਚ ਬਹੁਤ ਵੱਡਾ ਆਕਸ਼ਾ ਔਰ ਸੰਗਤਾਂ ਆਪਣੇ ਤੌਰ ਤੇ ਵੀ ਔਰ ਅਸੀਂ ਆਪਣੇ ਵੱਲੋਂ ਵੀ ਸੰਗਤ ਨੂੰ ਵਹੀਕਲ ਭੇਜਣ ਵਾਸਤੇ ਉਪਰਾਲੇ ਕਰ ਰਹੇ ਹਾਂ ਜਿੱਥੋਂ ਸੰਗਤ ਨਹੀਂ ਆ ਸਕਦੀ ਸਾਨੂੰ ਫੋਨ ਆਇਆ ਸਾਡੇ ਪ੍ਰਕਾਸ਼ ਨਿਮੇਹ ਲੱਗਿਆ ਉਹਨਾਂ ਲਈ ਅਸੀਂ ਇੰਤਜ਼ਾਮ ਕੀਤੇ ਆ ਬਾਕੀ ਸਾਰੇ ਪੰਜਾਬ ਦੇ ਵਿੱਚੋਂ ਸੰਗਤਾਂ ਆਉਣ ਲਈ ਬਹੁਤ ਤਤਪਰ ਹੈ ਸੰਗਤਾਂ ਵਿੱਚ ਬਹੁਤ ਵੱਡਾ ਰੋਸ ਵੀ ਹੈ ਉਤਸ਼ਾਹ ਵੀ ਹੈ ਰੋਸ ਹੈ ਇਸ ਗੱਲ ਦਾ ਕਿ ਅਜ ਸਿੰਘ ਸਹਿਬਾਨਾਂ ਦੀਆਂ ਪਦਵੀਆਂ ਨੂੰ ਵੱਡੀ ਠੇਸ ਲਾਈ ਗਈ ਹੈ ਇਸ ਕਰਕੇ ਇਹ ਜਿਹੜਾ ਫੈਸਲਾ ਡਾਇਰੈਕਟਿਵ ਦੀ ਉਸ ਦਿਨ ਮੀਟਿੰਗ ਸਮੁੱਚੇ ਸ਼੍ਰੋਮਣੀ ਕਮੇਟੀ ਦੇ ਜਰਨਲ ਹਾਊਸ ਦੀ ਮੀਟਿੰਗ ਹੈ ਬਜਟ ਦਾ ਸਾਰਾ ਇਹ ਦਿਨ ਜਰਨਲ ਹਾਊਸ ਬਜਟ ਦਾ ਹਾਊਸ ਹੈ ਉਸ ਦਿਨ ਇਸ ਕਰਕੇ ਉਸ ਦਿਨ ਹਰ ਮੈਂਬਰ ਨੇ ਆਉਣਾ ਪੰਜਾਬ ਦੇ ਵਿੱਚ ਤੇ ਸੰਗਤਾਂ ਨੇ ਉਹਨਾਂ ਇਕੱਲੇ-ਇਕੱਲੇ ਮੈਂਬਰ ਸਹਿਬਾਨਾਂ ਨੂੰ ਜਵਾਬਦੇਹ ਬਣਾਉਣਾ ਕਿ ਤੁਸੀਂ ਆਪਣੇ ਫਰਜ਼ਾਂ ਦੀ ਪੂਰਤੀ ਕਰੋ ਤੁਸੀਂ ਧਾਰਮਿਕ ਸੰਸਥਾ ਦੇ ਮੈਂਬਰ ਹੋ ਜਿਹੜਾ ਗਲਤ ਫੈਸਲਾ ਕੋਈ ਐਗਜੈਕਟਿਵ ਕਮੇਟੀ ਲਾਗੂ ਕਰ ਦਵੇ ਨਾ ਜਰਨਲ ਹਾਊਸ ਨੂੰ ਅਧਿਕਾਰ ਹੈ ਉਹਨੂੰ ਬਦਲ ਸਕਦੀ ਤਾਂ ਕਰਕੇ ਰੱਖਿਆ ਕਿ ਜਰਨਲ ਹਾਊਸ ਮੁੱਚੇ ਰੂਪ ਦੇ ਸਾਰੇ ਪੰਜਾਬ ਦੇ ਮੈਂਬਰ ਆਉਣੇ ਆ ਉਹਨਾਂ ਦੀ ਆਵਾਜ਼ ਸੁਣੀ ਜਾਏ ਉਹਨਾਂ ਵੱਲੋਂ ਜੋ ਕਿਹਾ ਜਾਂਦਾ ਉਹਨੂੰ ਸੁਣ ਕੇ ਜੋ ਗਲਤ ਫੈਸਲਾ ਬੱਜਟ ਦੇ ਵਿੱਚ ਉਸ ਨੂੰ ਰੱਦ ਕਰਕੇ ਸੰਸਦਭਾ ਨੂੰ ਬਾਹਰ ਇਹ ਬਾਬਾ ਜੀ ਇੱਕ ਆਖਰੀ ਕੁਐਸਚਨ ਇਹ ਹੈ ਕਿ ਤੁਸੀਂ ਜਿਹੜੀਆਂ ਸੰਗਤ ਗੁਰਦੁਆਰਾ ਪ੍ਰਬੰਧ ਕਮੇਟੀ ਦੀਆਂ ਚੋਣਾਂ ਹੋਈਆਂ ਹਨ ਬੜਾ ਚਿਰ ਹੋ ਗਿਆ ਹੈ। ਹਾਂ ਜੀ। ਕਿ ਤੁਸੀਂ ਨਨੀਆਂ ਚੋਣਾਂ ਕਰਾਉਣ ਦੀ ਮੰਗ ਕਰੋਗੇ? ਮੈਂ ਮੈਂ ਅਪੀਲ ਕਰਦਾ ਜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੀਆਂ ਜਿਵੇਂ ਵੋਟਾਂ ਬਣ ਰਹੀਆਂ ਵੋਟਾਂ ਵੀ ਪਾਰਦਰਸ਼ੀ ਢੰਗ ਦੇ ਨਾਲ ਬਣਨੀਆਂ ਚਾਹੀਦੀਆਂ ਜੋ ਵਿਧੀ ਵਿਧਾਨ ਹੈ ਔਰ ਸ਼੍ਰੋਮਣੀ ਕਮੇਟੀ ਦੀ ਆਉਣ ਵਾਲੇ ਸਮੇਂ ਦੇ ਵਿੱਚ ਚੋਣ ਵੀ ਹੋਣੀ ਚਾਹੀਦੀ ਹੈ। ਠੀਕ ਹੈ। ਠੀਕ ਹੈ। ਬਹੁਤ ਜੀ ਖੜਾ ਸਾਹਿਬ ਬਾਈ ਜੀ